ਬਾਬੇ ਉਹ ਕਿਵੇਂ ਹੋ? ਹੋਰ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਹਾਂ, ਐਨ ਵਧੀਆ, ਅੱਲਾ ਸ਼ੁਕਰ ਆ।
ਸਿਹਤ ਠੀਕ ਹੈ? ਤੁਸੀਂ ਉਹ ਸੇਵਾ ਮੁੱਖ
ਹਾਂਜੀ ਹਾਂਜੀ ਹਾਂਜੀ, ਮੁੱਖ ਸੇਵਾਦਾਰ ਅਸੀਂ ਹਾਂ।
ਅੱਛਾ ਅੱਛਾ, ਵੱਡੀ ਵੱਡੀ ਗੱਡੀ ਰੱਖੋ ਵਾਹਵਾ ਵਾਹਵਾ ਵੱਡੀ ਰੱਖੋ।
ਹਾਂਜੀ। ਹੈ। ਓਏ ਫਕੀਰਾਂ ਨੂੰ ਛੋਟੀ ਠੀਕ ਰਹਿੰਦੀ ਆ, ਆਪਾਂ ਨੇ ਉਹ ਨਹੀਂ ਦੇਖੋ ਜੋ ਅੱਲਾ ਨੋਵਾ ਸੀ, ਉਹ ਵੀ ਦੇਖੋ ਉਹਨਾਂ ਦੇ ਸੀ, ਕਿਉਂਕਿ ਮੈਂ ਹੀ ਲੈ ਕੇ ਆਇਆ ਸੀ।
ਅੱਛਾ ਅੱਛਾ, ਨਹੀਂ ਨਹੀਂ ਨਹੀਂ, ਪਹਿਲਾਂ ਵਾਲੇ ਫਕੀਰ ਕੋਲ ਤਾਂ ਨੋਵਾ ਸੀਗੀ ਵਾਹਵਾ। ਅੱਛਾ ਅੱਛਾ,
ਪਰ ਕਿਉਂਕਿ ਅਸੀਂ ਉਹ ਨਾ ਕਰ ਸਕਦੇ।
ਹੋਰ ਠੀਕ ਠਾਕ ਹੋ? ਸਿਹਤ?
ਹਾਂ, ਐਨ ਵਧੀਆ, ਅੱਲਾ ਸ਼ੁਕਰ ਆ।
ਅੱਛਾ, ਬੇਨਤੀ ਤੁਹਾਡੇ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ ਤੇ ਉਹ ਕੋਈ ਤੁਸੀਂ ਗੱਲਬਾਤ ਕਰਨੀ ਸੀ ਪਿੰਡ ਦੀਆਂ ਪੰਚਾਇਤਾਂ ਨਾਲ ਵੀ ਭਾਈ ਇੱਦਾਂ
ਹਾਂਜੀ ਹਾਂਜੀ ਹਾਂਜੀ।
ਗੱਦੀ ਤੇ ਬਿਠਾ ਦੇ ਸਾਡੇ।
ਬਾਕੀ ਹਾਂ, ਤੁਸੀਂ ਕਹਿੰਦੇ ਸੀ ਵੀ ਹਾਂ ਬੀਬੀ ਨੂੰ ਗੱਦੀ ਤੇ ਬਿਠਾਉਣਾ।
ਹਾਂਜੀ ਹਾਂਜੀ,
ਨਹੀਂ, ਇਹ ਇਸਲਾਮੀ ਜਗ੍ਹਾ, ਸਾਡੀ ਮਸਜਿਦ ਬਣੀ ਹੋਈ ਆ। ਜੇ ਬੀਬੀ ਨਮਾਜ਼ ਪੜ੍ਹ ਸਕਦੀ ਆ, ਅੱਲਾ ਤੋਬਾ ਕਰ ਸਕਦੀ ਆ, ਲੋਕਾਂ ਦੇ ਹੱਕ 'ਚ ਫਰਿਆਦ ਕਰ ਸਕਦੀ ਆ, ਸਾਡੇ ਨਾਲ ਸਕਦੀ ਰਵੇ, ਸਾਨੂੰ ਟੈਨਸ਼ਨ ਨਹੀਂ।
ਹਾਂ ਹਾਂ ਹਾਂ, ਚਲੋ ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਨਾ।
ਅਸੀਂ ਆਪਦੇ ਦੀਨ ਦੇ ਮੁਤਾਬਕ, ਉਹ ਤਾਂ ਦੇਖੋ ਤੁਹਾਨੂੰ ਮੋੜ ਨੇ ਕਿਹਾ ਹੋਣਾ, ਮੋੜ ਤੋਂ ਅਸੀਂ ਲੈਣਾ ਪੱਚੀ ਸਾਲਾਂ ਦਾ ਡੇਰੇ ਦਾ ਹਿਸਾਬ ਆ, ਠੀਕ ਹੈ ਨਾ? ਕਿਉਂਕਿ ਇਸ ਡੇਰੇ ਦਾ ਰੌਲਾ ਚੱਲਦਾ, ਉਹ ਜਾਣ ਕੇ ਹੁਣ ਕੋਈ ਨਾ ਕੋਈ ਚਾਲ ਚੱਲਦਾ।
ਨਹੀਂ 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 ਬਾਬਾ
ਸੁਣੋ ਬਾਬਾ ਜੀ ਗੱਲ।
ਹਾਂਜੀ ਹਾਂਜੀ,
ਜੀ, ਖਾਨ ਸਾਹਿਬ ਜੀ ਸੁਣੋ, ਅਸੀਂ ਤੁਹਾਡੇ ਕੋਈ ਕਿਹੜਾ ਉਹ ਦੋਖੀ ਆ
ਚਲੋ ਬਾਬਾ ਜੀ,
ਆਜੋ ਆਪਾਂ ਬੈਠਦੇ, ਬਹਿ
ਸਾਡੇ ਨਹੀਂ ਨਹੀਂ,
ਤੁਹਾਡਾ ਆਪਦਾ
ਕੇ ਗੱਲ।
ਬਹਿਣਾ ਨਹੀਂ, ਮੈਂ ਪ੍ਰੋਗਰਾਮ ਤੇ ਜਾਣਾ।
ਮਸਲਾ ਨਾ।
ਹਾਂਜੀ
ਆਪਾਂ ਇਹ ਕੋਈ ਸਾਂਝੇ ਤੌਰ ਤੇ ਮੀਟਿੰਗ ਰੱਖ ਲਈਏ, ਕਿਤੇ ਬਹਿ ਤਾਂ ਜਾਈਏ ਨਾ, ਵੀ ਤੁਸੀਂ ਆਪਦਾ ਵੀ ਰੱਖਿਓ ਵੀ ਇਹ ਬੀਬੀ ਨਹੀਂ ਬਹਿ ਸਕਦੀ, ਵੀ ਚਲੋ ਜਿਵੇਂ ਮੁਸਲਿਮ ਜਗ੍ਹਾ ਹੈ ਨਾ, ਫਿਰ ਉਸ ਹਿਸਾਬ ਨਾਲ ਆਪਾਂ ਗੱਲ ਕਰ ਲਾਂਗੇ।
ਹਾਂਜੀ, ਹਾਂ, ਮੁਸਲਿਮ ਜਗ੍ਹਾ। ਨਹੀਂ ਨਹੀਂ, ਅਸੀਂ ਦੇਖੋ ਜਿਵੇਂ ਹੁਣ ਆਪਾਂ ਆਏ ਆ, ਅਸੀਂ ਕੁਰਾਨ ਪਾਕ ਪੜ੍ਹਦੇ ਹਾਂ, ਨਮਾਜ਼ ਪੜ੍ਹਦੇ ਹਾਂ, ਜੋ ਵੀ ਆ ਗਿਆ ਉਹਦੇ ਹੱਕ 'ਚ ਅਸੀਂ ਫਰਿਆਦ ਲਾਉਣੀ ਆ, ਸਾਡਾ ਕੰਮ ਇਹੀ ਆ।
ਅੱਛਾ ਅੱਛਾ, ਮੈਂ ਨਾ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਠੀਕ ਹੈ ਜੀ।
ਜੇ ਕਹੋਗੇ ਪੁੱਛਾਂ ਕੱਢਣ ਵਾਲਾ, ਅਸੀਂ ਪੁੱਛਾਂ ਕੱਢਣ ਵਾਲੇ ਬੰਦੇ ਨੂੰ ਨਹੀਂ ਇੱਥੇ ਰੱਖਦੇ, ਨਾ ਪੁੱਛ ਕੱਢਣ ਦੇ।
ਨਹੀਂ ਨਹੀਂ, ਉਹ ਯਾਰ ਮੈਂ ਤਾਂ ਇੱਕ ਮਿੰਟ
ਦੇਖੋ ਸਾਡੇ ਪੀਰਾਂ ਫਕੀਰਾਂ ਨੇ ਕਿਸੇ ਨੇ ਪੁੱਛ ਨਹੀਂ ਕੱਢੀ।
ਅਸੀਂ ਤਾਂ ਆਪ ਚਲਾਈ ਵੀ ਆ, ਪੁੱਛਾ ਕੱਢਣਾ ਖਿਲਾਫ।
ਇੱਕ ਮਿੰਟ,
ਵੀਡੀਓ ਨਹੀਂ ਵੇਖੀਆਂ ਸਾਡੀਆਂ, ਬਾਬੇ ਫੜਦੇ ਆ।
ਭਰਾਵਾ, ਅਸੀਂ ਪੁੱਛਾ ਕੱਢਣਾ ਤਾਂ ਚੱਕੀ
ਹਾਂਜੀ ਹਾਂ,
ਤੁਹਾਨੂੰ ਇਹ ਗੱਲ ਕਿਸੇ ਨੇ ਕਹੀ ਆ?
ਜਾਂਦੇ ਅਸੀਂ।
ਉਹ ਸਹੀ ਆ, ਬਿਲਕੁਲ ਸਹੀ ਆ, ਸਾਨੂੰ ਨਾਲ ਲੈ ਕੇ ਚੱਲੋ।
ਤੇ ਤੁਹਾਨੂੰ ਕਿਹਨੇ ਇਹ ਗੱਲ ਕਹੀ ਹੈ ਵੀ ਪੁੱਛਾਂ ਵਾਲਾ ਬੰਦਾ ਬਹਿਣਾ?
ਬਾਬਾ ਜੀ, ਇੱਕ ਮਿੰਟ, ਮੇਰੀ ਬੇਨਤੀ ਸੁਣੋ।
ਹਾਂਜੀ
ਤੁਹਾਡੇ ਬਜ਼ੁਰਗਾਂ ਨਾਲ ਸਾਡਾ ਬਹੁਤ ਪਿਆਰ ਸੀ, ਅਸੀਂ ਇੱਥੇ ਡਿਊਟੀ ਕਰਦੇ ਸੀ, ਪਰ ਤਵੀਤ ਧਾਗਾ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਦੱਸਦੇ ਨਹੀਂ ਸੀ ਜਾਂ ਤਵੀਤ
ਹਾਂਜੀ,
ਹਾਂ, ਵੀ ਉਹ ਪੁੱਛ ਨਹੀਂ ਕੱਢਦੇ, ਸਾਰਾ
ਧਾਗਾ ਨਹੀਂ ਦਿੰਦੇ ਸੀ।
ਉਹ ਤਵੀਤ ਦਾ ਨਹੀਂ, ਪੁੱਛ ਨਹੀਂ ਕੱਢਦੇ ਸੀ
ਕੁਝ ਕਰਦੇ ਸੀਗੇ।
ਤੇ ਉਹ ਪੁੱਛ ਹੀ ਹੋ ਗਈ, ਤਵੀਤ ਧਾਗਾ ਨਹੀਂ ਦਿੰਦੇ ਸੀ ਉਹ।
ਕੋਈ ਨਜ਼ਰ ਲ- ਨਹੀਂ ਨਹੀਂ ਨਹੀਂ, ਪੁੱਛ ਨਹੀਂ, ਅਸੀਂ ਅਗਲੇ ਨੂੰ ਪੁੱਛ ਲਈਦਾ, ਹਾਂ ਭਾਈ ਦੱਸੋ ਤੁਹਾਨੂੰ ਕੀ ਪਰੇਸ਼ਾਨੀ ਆ।
ਅਸੀਂ ਤਾਂ ਇਹ ਕੰਮ ਹੀ ਨਹੀਂ
ਇੱਕ
ਹਾਂ ਬਿਲਕੁਲ
ਕਰਨਾ ਨਾਲੇ।
ਮਿੰਟ ਬੀਬੀ ਮੇਰੀ ਗੱਲ ਸੁਣੋ, ਅਸੀਂ ਅਗਲੇ ਨੂੰ ਇਹ ਪੁੱਛਣਾ, ਹਾਂ ਵੀ ਦੱਸੋ ਤੁਹਾਨੂੰ ਕੀ ਪਰੇਸ਼ਾਨੀ ਆ, ਠੀਕ ਆ, ਅਸੀਂ ਪੁੱਛਣਾ ਜੋ ਪਰੇਸ਼ਾਨ ਬਾਬਾ ਹੈ ਭਾਈ ਕੋਈ ਨਹੀਂ, ਇੱਥੇ ਸਰਕਾਰਾਂ ਖੜ ਕੇ ਰੱਬ ਅੱਗੇ ਅਸੀਂ ਫਰਿਆਦ ਕਰਦੇ ਆ, ਰੱਬ ਸਹੀ ਕਰ ਦੂਗਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹਾਂ ਆਪ ਹਾਂ ਬਿਲਕੁਲ ਵਧੀਆ ਗੱਲ ਹੈ,
ਨਹੀਂ, ਮੋੜ ਪੈਸੇ ਪੂਸੇ ਲੈ
ਆ
ਸਹੀ।
ਗਏ ਇੱਥੋਂ ਕਿ ਕੀ ਸਿਸਟਮ?
ਬਾਈ ਪੱਚੀ ਸਾਲਾਂ ਡੇਢ ਕਰੋੜ ਦਾ ਘਪਲਾ, ਉਹ ਪਰਚੇ ਲੱਗੇ ਹੋਏ।
ਜ਼ਿਆਦੇ ਹੈ, ਜ਼ਿਆਦੇ ਟਾਈਮ ਹੋ ਗਿਆ, ਜ਼ਿਆਦੇ ਟਾਈਮ ਹੋ ਗਿਆ।
ਐਸਐਸਪੀ ਦੇ ਸਾਡੀ ਗੱਲ ਚੱਲਦੀ ਆ, ਮੈਂ ਡੀਸੀ ਐਂਟਰ ਉਹਦਨੇ ਡੀਐਸਪੀ ਮੈਨੇ ਬੁਲਾ ਲਿਆ ਸੀ, ਠੀਕ ਹੈ ਨਾ? ਉੱਥੇ ਇਹ ਗੱਲ ਹੋਈ ਹੈ ਵੀ ਡੀਸੀ ਦਾ ਐਂਟਰ ਕਰਾਉਣਾ।
ਹੂੰ
ਮੈਨੂੰ ਪਤਾ ਕਿਉਂਕਿ ਸਾਡੇ ਧਰਮ ਦੀ ਬੇਅਬਦੀ ਹੁੰਦੀ ਹੈ ਬਈ, ਮੈਂ ਉਹ ਹੋਣ ਨਹੀਂ ਦੇਣੀ।
ਹੂੰ ਹੂੰ।
ਤੇ ਬਾਬਾ ਜੀ ਤਾਂ ਤੁਹਾਡੇ ਨਾਲ ਹੀ ਰਲੇ ਆ, ਇਸ ਕਰਕੇ ਸਾਰੇ ਚੇਲਿਆਂ ਨੂੰ ਚੱਕੀ ਜਾਂਦੇ ਆ।
ਸਾਨੂੰ ਤਾਂ ਅੱਜ ਤੱਕ ਕਹਿਣਾ ਚੇਲਿਆਂ ਜਿੱਥੇ ਜਾਂਦੇ ਸਾਨੂੰ ਨਾਲ ਲੈ ਕੇ ਚੱਲੋ ਸਮਾਂ ਤੇ ਅਸੀਂ ਤਾਂ ਪੁੱਛਾਂਗੇ।
ਚਲੋ ਖਾਨ ਸਾਹਿਬ, ਖਾਨ ਸਾਹਿਬ, ਆਪਾਂ ਕੋਈ ਟਾਈਮ ਰੱਖੀਏ ਇੱਕ ਕੱਲ੍ਹ ਦਾ, ਪਰਸੋਂ ਦਾ, ਆਪਾਂ ਸਾਰੇ ਜਾਂ ਤਾਂ ਸਪੀਕਰ ਸਾਹਿਬ ਘਰੇ ਬਹਿ ਜਾਈਏ ਜਾਂ ਹੋਰ ਪਾਸੇ ਬਹਿ ਜਾਈਏ ਸਾਂਝੀ ਜਗ੍ਹਾ ਤੇ ਆਪਾਂ ਗੱਲਬਾਤ ਕਰੀਏ ਬਹਿ ਕੇ, ਹੈ ਨਾ?
ਹਾਂਜੀ
ਜਿਵੇਂ
ਹਾਂ, ਤੇ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਆ-
ਅਸੀਂ ਤੁਹਾਡੇ ਨਾਲ ਸਹਿਮਤ ਆ ਬਾਬਾ ਜੀ,
ਤੁਸੀਂ ਮੈਨੂੰ ਮੇਰਾ ਨੰਬਰ ਦਿਓ, ਨੰਬਰ ਦਿਓ ਮੇਰਾ, ਲਿਖੋ ਲਿਖੋ ਲਿਖੋ।
ਤੁਹਾਡਾ ਨੰਬਰ ਮੈਨੂੰ ਦੇ ਦਿਓ। ਹਾਂ ਨਹੀਂ ਦੇਖੋ ਸਾਨੂੰ ਪਤਾ, ਮੇਰੀ ਗੱਲ ਸੁਣੋ ਇੱਕ ਮਿੰਟ।
ਅਸੀਂ ਤੁਹਾਡੇ ਨਾਲ ਤਾਂ ਬਹਿਸ ਦੀ ਨਹੀਂ ਨਾ ਹੀ ਲੋੜ ਹੈ ਹਨਾ, ਅਸੀਂ ਤਾਂ ਤੁਹਾਡੇ
ਨਹੀਂ ਨਹੀਂ,
ਹਾਂ
ਨਾਲ ਗੱਲ ਕਰਨ ਆਏ ਆ।
ਕੋਈ ਨਹੀਂ ਮਾਤਾ ਜੀ, ਆਹ ਨੰਬਰ ਦੇ ਦੇ ਯਾਰ।
ਤੁਹਾਨੂੰ ਪਤਾ ਹੀ ਬਾਬਾ ਜੀ ਨੇ ਸਾਡਾ ਬਹੁਤ ਪਿਆਰ ਸੀ ਡਿਊਟੀ ਦੌਰਾਨ ਇੱਥੇ ਮੈਂ ਪੰਜਾਬ ਪੁਲਿਸ 'ਚ।
ਇਕਿਆਸੀ ਚਾਰ ਸੌ ਅਠਾਹਠ ਲਿਖਿਓ ਜੀ, ਲਿਖਿਓ ਜੀ ਨੰਬਰ ਬਾਬਾ ਜੀ ਦਾ।
ਬਾਬਾ ਜੀ ਨਾਲ ਇੱਥੇ ਅਸੀਂ ਡਿਊਟੀ ਕਰਦੇ ਸੀ।